ਮਾਤਾ ਜੀ, ਜਿਵੇਂ ਕੱਲ੍ਹ ਢੋਲ ਵਾਲਾ ਲਿਆਂਦਾ ਨਾ, ਅੱਜ ਤੇ ਢੋਲ ਵਾਲਾ ਲਿਆਂਦਾ।
ਸਟਿਲ ਫੋਟੋ ਖਿੱਚ ਲਈ ਨਾ।
ਬੇਟੀ ਨੇ ਦੇਸ਼ ਭਰ ਦੇ ਵਿੱਚ ਨਾਮ ਰੋਸ਼ਨ ਕੀਤਾ, ਵਰਲਡ ਕੱਪ ਜਿੱਤਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਹਰਮਨ ਦੀ ਟੀਮ ਨੇ ਬਹੁਤ ਆਪਦੀਆਂ ਮਿਹਨਤਾਂ ਕੀਤੀਆਂ ਗਰਾਊਂਡ ਦੇ ਵਿੱਚ ਜਾ ਕੇ ਅਤੇ ਉਹਨਾਂ ਮਿਹਨਤਾਂ ਦਾ ਹੀ ਰੰਗ ਲਿਆਂਦਾ ਅਤੇ ਵਰਲਡ ਕੱਪ ਜਿੱਤ ਕੇ ਲੈ ਕੇ ਆਂਦਾ।
ਮਾਤਾ ਜੀ, ਫਾਈਨਲ ਮੈਚ ਤੁਸੀਂ ਗਰਾਊਂਡ ਦੇ ਵਿੱਚ ਬਹਿ ਕੇ ਦੇਖਿਆ, ਕਿਸ ਤਰ੍ਹਾਂ ਦਾ ਮਾਹੌਲ ਸੀ, ਕੀ ਕੀ ਸਾਹਮਣੇ ਦੇਖ ਕੇ ਪਤਾ ਲੱਗਦਾ ਸੀ, ਕਿਉਂਕਿ ਦਿਲ ਦੀਆਂ ਧੜਕਣਾਂ ਵੀ ਵੱਧ ਜਾਂਦੀਆਂ ਹੋਣੀਆਂ?
ਸਿੱਧਾ ਮੈਚ ਦੇਖਣ ਨਾਲ ਬਹੁਤ ਵਧੀਆ ਲੱਗਦਾ ਅਤੇ ਦਿਲ ਦੀਆਂ ਧੜਕਣਾਂ ਵੀ ਬਹੁਤ ਤੇਜ਼ ਹੁੰਦੀਆਂ, ਕਦੇ ਅਪ ਕਦੇ ਡਾਊਨ ਹੁੰਦਾ ਹੈ ਨਾ, ਜ਼ਿਆਦਾ ਖੇਡਦੇ ਆ। ਉਹਨਾਂ ਨੇ ਆਪਣਾ ਬਹੁਤ ਵਧੀਆ ਗੇਮ ਖੇਡੀ ਆ, ਸਾਰਿਆਂ ਨੇ ਰਲ ਮਿਲ ਕੇ ਗੇਮ ਖੇਡੀ ਆ ਅਤੇ ਵਰਲਡ ਕੱਪ ਜਿੱਤ ਕੇ।
ਕਿਸ ਤਰ੍ਹਾਂ ਪਿਆਰ ਸਾਂਝਾ ਕੀਤਾ ਉਹਨਾਂ ਨਾਲ ਜਾਂ ਗੇਮ ਦੇ ਵਿੱਚ ਉਹਨਾਂ ਨੇ ਧਿਆਨ ਦਿੱਤਾ ਕਦੇ?
ਹਾਂਜੀ, ਵੈਸੇ ਉਹ ਕਰ ਲੈਂਦੀ ਆ, ਸਾਰਾ ਕੁਛ ਹੀ ਕਰ ਲੈਂਦੀ ਆ, ਗੇਮ ਦੇ ਵਿੱਚ ਵੀ ਧਿਆਨ ਦਿੰਦੀ ਆ, ਪੜ੍ਹਾਈ ਦੇ ਵਿੱਚ ਵੀ ਧਿਆਨ ਦਿੰਦੀ ਆ।
ਗੇਮ ਦੇ ਨਾਲ ਨਾਲ ਘਰ ਦਾ ਕੰਮ ਪੂਰਾ ਕਰਦੀ।
ਹਾਂਜੀ। ਹਾਂਜੀ, ਸਭ ਕੁਝ ਜਾਣਦੀ ਆ।
ਮਾਤਾ ਜੀ, ਜੇ ਗੱਲ ਕਰੀਏ ਤਾਂ ਇਹੀ ਕਿਹਾ ਜਾਂਦਾ ਹੈ ਕਿ ਮੁੰਡੇ ਜਿਹੜੇ ਨੇ ਉਹ ਖੇਡਾਂ ਦੇ ਵਿੱਚ ਅੱਗੇ ਹੁੰਦੇ ਨੇ, ਕੁੜੀਆਂ ਨੂੰ ਅੱਗੇ ਨਹੀਂ ਹੋਣ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ, ਕਿਵੇਂ ਮਿਹਨਤ ਕੀਤੀ, ਕਿਵੇਂ ਤੁਹਾਡੇ ਵੱਲੋਂ ਵੀ ਉਹਨੂੰ ਸਹਿਯੋਗ ਦਿੱਤਾ ਗਿਆ?
ਹਾਂਜੀ, ਪਹਿਲਾਂ ਜ਼ਿਆਦਾ ਹੁੰਦਾ ਸੀ, ਪਰ ਲੇਕਿਨ ਹੁਣ ਤਾਂ ਕੁੜੀਆਂ ਬਹੁਤ ਗਰਾਊਂਡ ਦੇ ਵਿੱਚ ਆ ਰਹੀਆਂ ਜਦੋਂ ਦੀ ਹਰਮਨ ਖੇਡਦੀ ਆ। ਅਤੇ ਅੱਗੇ ਪਹਿਲਾਂ ਕਹਿੰਦੇ ਹੁੰਦੇ ਸੀ ਕੁੜੀਆਂ ਨੂੰ ਨਹੀਂ ਗਰਾਊਂਡ ਦੇ ਵਿੱਚ ਜਾਣ ਦੇਣਾ ਚਾਹੀਦਾ, ਹੁਣ ਤਾਂ ਮਾਂ ਪਿਓ ਆਪ ਕੁੜੀਆਂ ਨੂੰ ਲੈ ਕੇ ਜਾਂਦੇ ਆ ਹਰਮਨ ਦੀ ਗੇਮ ਦੇਖ ਕੇ।
ਲੰਬੇ ਲੰਬੇ ਛੱਕੇ ਮਾਰੇ ਆ ਹਰਮਨ ਨੇ, ਮੁੰਡਿਆਂ ਨਾਲੋਂ ਵੀ ਲੰਬੇ ਲੰਬੇ ਛੱਕੇ ਮਾਰਦੀ ਰਹੀ ਹੈ ਗਰਾਊਂਡ ਦੇ ਵਿੱਚ, ਬੜਾ ਮਿਹਨਤ ਕਰਕੇ ਇੱਥੇ ਤੱਕ ਪਹੁੰਚੀ ਹੈ। ਕੀ ਕਹੋਗੇ ਉਹਨਾਂ ਕੁੜੀਆਂ ਨੂੰ, ਉਹਨਾਂ ਮਾਪਿਆਂ ਨੂੰ ਜਿਹੜੇ ਅਜੇ ਵੀ ਕੁੜੀਆਂ ਨੂੰ ਘਰੋਂ ਨਿਕਲਣ ਨਹੀਂ ਦਿੰਦੇ, ਬੰਦਸ਼ਾਂ ਲਾਉਂਦੇ ਨੇ ਕਿ ਆਹ ਗੇਮਾਂ ਨਹੀਂ ਕਰਨੀਆਂ ਜਾਂ ਇੱਦਾਂ?
ਇਸ ਤਰ੍ਹਾਂ ਹਰਮਨ ਦੀ ਪ੍ਰੈਕਟਿਸ ਹੀ ਮੁੰਡਿਆਂ ਦੇ ਨਾਲ ਹੁੰਦੀ ਸੀ, ਛੋਟੀ ਹੁੰਦੀ ਮੁੰਡਿਆਂ ਦੇ ਨਾਲ ਹੀ ਖੇਡਦੀ ਸੀ। ਉਹਦੇ ਵਿੱਚ ਜਨੂੰਨ ਹੀ ਮੁੰਡਿਆਂ ਵਾਂਗੂ ਖੇਡਣ ਦਾ ਵਾ, ਇਸ ਲਈ ਬਈ ਚੌਕੇ ਛੱਕੇ ਵੱਜਦੇ ਆ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ?
ਬਹੁਤ ਮਾਣ ਮਹਿਸੂਸ ਹੋ ਰਿਹਾ ਵਾ।
ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਨੂੰ ਅੱਜ ਵਧਾਈ ਦੇ ਰਹੇ ਹੈਗੇ।
ਹਾਂਜੀ, ਆਪਣੇ ਘਰ ਵੀ ਆ ਰਹੇ ਆ, ਸਾਰੇ ਮਹਿਮਾਨ ਆ ਰਹੇ ਆ, MC ਸਾਹਿਬ ਬੈਠੇ ਆ ਅਤੇ ਆਪਣੇ ਦੋਨੇ MC ਸਾਹਿਬ ਬੈਠੇ ਆ, ਹੋਰ ਰਿਸ਼ਤੇਦਾਰ ਬੈਠੇ ਆ ਅਤੇ ਆਉਣ ਲੱਗੇ ਆ ਵਧਾਈਆਂ ਦੇਣ ਅਤੇ ਢੋਲ ਆਏਗਾ, ਢੋਲ ਵੱਜੇਗਾ, ਖੁਸ਼ੀਆਂ ਮਨਾਉਂਦੇ ਆ। ਉੱਧਰ ਹਰਮਨ ਦੇ ਨਾਲ ਮੁੱਖ ਮੰਤਰੀ ਸਾਹਿਬ ਵੀ ਗੱਲ ਕਰ ਰਹੇ ਆ।
ਚਲੋ।
ਹਾਂਜੀ ਬਾਈ ਜੀ, ਧੀ ਨੇ ਦੇਸ਼ ਭਰ ਦਾ ਨਾਮ ਚਮਕਾ ਦਿੱਤਾ, ਵਰਲਡ ਕੱਪ ਦੇ ਵਿੱਚ ਮੱਲਾਂ ਮਾਰੀਆਂ ਨੇ, ਕੀ ਕਹੋਗੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਵਰਲਡ ਕੱਪ ਜਿੱਤਿਆ ਵਾ ਪੂਰੀ ਟੀਮ ਇੰਡੀਆ ਨੇ।
ਕਿਸ ਤਰ੍ਹਾਂ ਦਾ ਮੈਚ ਰਿਹਾ? ਤੁਸੀਂ ਲਾਈਵ ਮੈਚ ਦੇਖਿਆ, ਕਿਸ ਤਰ੍ਹਾਂ ਦਾ ਸੀਗਾ ਮਾਹੌਲ ਉਦੋਂ?
ਹਾਂਜੀ, ਬਹੁਤ ਵਧੀਆ ਮੈਚ ਚੱਲਿਆ, ਦਿਲ ਦੀਆਂ ਧੜਕਣਾਂ ਵੀ ਬਹੁਤ ਵਧੀਆ ਵੀ ਸੀਗੀਆਂ ਜੀ ਅਤੇ ਬਹੁਤ ਵਧੀਆ ਮੈਚ ਲੱਗਿਆ ਵੀ ਐਂਡ 'ਤੇ ਜਾ ਕੇ ਇੰਡੀਆ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ।
ਪ੍ਰੀਤ ਕੌਰ ਦੇ ਘਰ ਦੇ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ, ਤੁਸੀਂ ਵੀ ਪਹੁੰਚੇ ਹੋ। ਹਰਮਨ ਨੇ ਵਰਲਡ ਕੱਪ ਹਰਮਨ ਦੀ ਟੀਮ ਨੇ ਜਿੱਤਿਆ, ਕੀ ਕਹੋਗੇ?
ਸਾਰੇ ਚੈਨਲਾਂ ਦਾ ਤੁਹਾਡੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਡੇ ਦੋਸਤ ਦੀ ਬੇਟੀ ਆ, ਅੱਜ ਉਹ ਬੇਟੀ ਹਰਮਨ ਨਹੀਂ, ਵਰਲਡ ਚੈਂਪੀਅਨ ਬੇਟੀ ਆ। ਵਰਲਡ ਚੈਂਪੀਅਨ ਬਹੁਤ ਵੱਡਾ ਵਰਲਡ ਹੈ, ਜਿਹੜਾ ਕਿ ਸਾਡੇ ਮੋਗੇ ਦਾ ਉਹਨੇ ਮਾਣ ਵਧਾਇਆ। ਮੇਰਾ ਦੋਸਤ ਹੈ ਬਿੱਲੂ, ਬਹੁਤ ਲੰਬਾ ਸਮਾਂ ਅਸੀਂ ਇਕੱਠੇ ਕ੍ਰਿਕਟ ਖੇਡੇ ਆ ਔਰ ਇਹ ਬੇਟੀ ਸਾਡੇ ਨਾਲ ਉੱਥੇ ਸਾਨੂੰ ਵੀ ਇਹਦੇ ਨਾਲ ਬਚਪਨ ਦੇ ਕੁਛ ਪਲ ਇਹਦੇ ਯਾਦ ਹੈ। ਅਤੇ ਜਦੋਂ ਹਰਮਨ ਕਹਿੰਦੇ ਸੀ ਅੱਜ ਮੈਂ ਇਹਨੂੰ ਵਰਲਡ ਬੇਟੀ ਕਹੂੰਗਾ, ਬੜੀ ਵਧੀਆ ਇਹਨੇ ਪਰਫਾਰਮੈਂਸ ਪੂਰੀ ਟੀਮ ਨੇ ਦਿੱਤੀ ਹੈ। ਇੱਕ ਟੀਮ ਵਰਕ ਬਣਾ ਕੇ ਜਿਹੜੀ ਇੱਕ ਆਸਟ੍ਰੇਲੀਆ ਵਰਗੀ ਟੀਮ ਨੂੰ ਹਰਾਉਣਾ ਸੈਮੀਫਾਈਨਲ ਦੇ ਵਿੱਚ ਵੱਡਾ ਟਾਰਗੇਟ ਚੇਸ ਕਰਕੇ, ਔਰ ਉਸ ਤੋਂ ਬਾਅਦ ਸਾਊਥ ਅਫਰੀਕਾ ਦੀ ਟੀਮ ਜਿਹੜੀ ਚਾਰ ਵਾਰ ਇੰਗਲੈਂਡ ਦੇ ਵਰਲਡ ਕੱਪ ਜਿੱਤੇ ਨੂੰ ਹਰਾ ਕੇ ਵਾਪਸ ਫਾਈਨਲ 'ਚ ਆਈ ਸੀ, ਉਸ ਨੂੰ ਫਾਈਨਲ ਦੇ ਵਿੱਚ 298 ਦਾ ਟਾਰਗੇਟ ਦੇ ਕੇ ਔਰ 52 ਰਨਾਂ ਦੇ ਨਾਲ ਵਰਲਡ ਕੱਪ ਜਿਹੜਾ ਭਾਰਤ ਦੀ ਝੋਲੀ ਦੇ ਵਿੱਚ ਪਾਉਣਾ, ਬਹੁਤ ਵੱਡਾ ਮਾਣ ਮਹਿਸੂਸ ਕਰ ਰਹੇ ਹਾਂ ਉਸ ਬੇਟੀ ਦੇ ਉੱਪਰ, ਸਾਰੀਆਂ ਬੇਟੀਆਂ ਦੇ ਉੱਪਰ, ਇੰਡੀਅਨ ਬੇਟੀਆਂ ਦੇ ਉੱਪਰ ਬਹੁਤ ਪ੍ਰਾਊਡ ਹੈ।
ਉਹਨਾਂ ਦੇ ਚਾਚਾ ਜੀ ਦੇ ਨਾਂ 'ਤੇ ਕੀ ਖੁਸ਼ੀ ਕਹੋਗੇ ਇਸ ਬਾਰੇ?
ਬਹੁਤ ਖੁਸ਼ੀ ਹੈ ਜੀ। ਦੇਖੋ, ਸਾਡੇ ਪਰਿਵਾਰ ਦੀ, ਸਾਡੇ ਦੋਸਤ ਦੀ ਬੇਟੀ ਹੈ, ਤਾਂ ਬੜਾ ਉਹਨੇ ਮਾਣ ਵਧਾਇਆ ਸਾਡੇ ਪਰਿਵਾਰ ਦਾ, ਸਾਡੇ ਮੋਗੇ ਦਾ, ਅਤੇ ਖੁਸ਼ੀ ਤਾਂ ਹੋਣੀ ਹੋਣੀ ਹੈ।
ਮੱਟਾ ਜੀ, ਦੇਸ਼ ਭਰ ਦੇ ਵਿੱਚ ਹਰਮਨਪ੍ਰੀਤ ਨੇ ਨਾਮ ਚਮਕਾ ਦਿੱਤਾ। ਕੋਈ ਸਮਾਂ ਐਸਾ ਵੀ ਸੀ ਜਦੋਂ ਤੁਸੀਂ ਗਰਾਊਂਡਾਂ ਦੇ ਵਿੱਚ ਖੇਡਦੇ ਸੀ ਤਾਂ ਤੁਹਾਡੇ ਨਾਲ ਉਹ ਬੱਚੀ ਆਉਂਦੀ ਸੀ, ਖੇਡਦੀ ਸੀ, ਕਿਵੇਂ ਦਾ ਮਾਹੌਲ ਸੀ ਉਦੋਂ ਤੇ ਅੱਜ ਕਿਵੇਂ ਦਾ ਮਾਹੌਲ?
ਬਿਲਕੁਲ, ਮੈਂ ਅਤੇ ਬਿੱਲੂ ਅਸੀਂ ਫੁੱਟਬਾਲ ਖੇਡਦੇ ਹੁੰਦੇ ਸੀਗੇ, ਤਾਂ ਉਦੋਂ ਕ੍ਰਿਕਟ ਦਾ ਤਾਂ ਕੋਈ ਮਾਹੌਲ ਨਹੀਂ ਸਾਡੇ ਨਾਲ। ਇਹ ਫੁੱਟਬਾਲ ਖੇਡਦੀ ਖੇਡਦੀ, ਜਦੋਂ ਫੁੱਟਬਾਲ ਖੇਡਦੀ ਸੀ ਉਦੋਂ ਵੀ ਲੱਗਦਾ ਸੀ ਵੀ ਮੁੰਡਿਆਂ ਵਾਂਗੂ ਖੇਡਦੀ ਸੀ ਫੁੱਟਬਾਲ ਇਹ। ਫਿਰ ਇਹ ਕ੍ਰਿਕਟ ਦੇ ਵਿੱਚ ਚਲੀ ਗਈ। ਕ੍ਰਿਕਟ ਦੇ ਵਿੱਚ ਵੀ ਇਹਨੇ ਜਦੋਂ ਚੌਕੇ ਛੱਕੇ, ਡਾਈਆਂ ਮਾਰਨੀਆਂ, ਕੈਚ ਕਰਨਾ, ਤਾਂ ਲੱਗਦਾ ਸੀ ਇੱਕ ਦਿਨ ਇਹ ਕੁਛ ਕਰੂਗੀ, ਔਰ ਉਹਨੇ 2 ਨਵੰਬਰ ਨੂੰ ਕਰਕੇ ਦਿਖਾਤਾ।
ਹਰਮਨ ਨੂੰ ਤੁਸੀਂ ਬਚਪਨ ਦੇ ਵਿੱਚ ਕੀ ਕਹਿੰਦੇ ਸੀ, ਕਿਸ ਨਾਮ ਤੋਂ ਬੁਲਾਉਂਦੇ?
ਹਰਮਨ ਹੀ ਕਹਿੰਦੇ ਸੀਗੇ, ਹਾਂ, ਹਰਮਨ ਹੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਤੁਸੀਂ ਵੀ ਵਧਾਈਆਂ ਦੇਣ ਪਹੁੰਚੇ ਹੋ, ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਹਰਮਨ ਨੂੰ ਵਧਾਈ ਦੇ ਰਹੇ।
ਦੇਖੋ ਜੀ, ਵਰਲਡ ਕੱਪ ਝੋਲੀ ਪਾਤਾ ਉਹਨੇ, ਸਾਰੀ ਦੁਨੀਆ ਨੂੰ ਦਿਖਾਤਾ। ਇੰਨੇ ਚੈਨਲਾਂ ਦੇ ਮੂਹਰੇ ਅਸੀਂ ਬੈਠੇ ਹਾਂ, ਤਾਂ ਸਾਨੂੰ ਤਾਂ ਬਹੁਤ ਜ਼ਿਆਦਾ ਫਖਰ ਹੈ, ਉਹਦੀ ਬਦੌਲਤ ਹੀ ਅਸੀਂ ਬੈਠੇ ਹਾਂ ਅੱਜ।
ਇੱਕ ਬੱਚਿਆਂ ਨੂੰ, ਅੱਜ ਦੀ ਯੂਥ ਪੀੜ੍ਹੀ ਨੂੰ, ਖਾਸ ਕਰਕੇ ਧੀਆਂ ਵਾਲਿਆਂ ਨੂੰ ਕੀ ਸੰਦੇਸ਼ ਦੇਣਾ?
ਸੰਦੇਸ਼ ਇਹੀ ਹੈ, ਵੈਸੇ ਤਾਂ ਲੜਕੀਆਂ ਹੋਣ ਚਾਹੇ ਲੜਕੇ, ਉਹਨਾਂ ਨੂੰ ਗਰਾਊਂਡਾਂ ਨਾਲ ਜੁੜਨਾ ਚਾਹੀਦਾ। ਜਿਹੜਾ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ, ਉਹਦੇ ਵਾਸਤੇ ਤੁਹਾਨੂੰ ਫਿਜ਼ੀਕਲੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਔਰ ਖਾਸ ਕਰਕੇ ਲੜਕੀਆਂ, ਜਦੋਂ ਹਰਮਨ ਖੇਡਦੀ ਸੀ ਉਦੋਂ ਲੜਕੀਆਂ ਦਾ ਕੋਈ ਮਾਹੌਲ ਨਹੀਂ ਸੀ। ਹੁਣ ਤਾਂ ਮਾਂ ਪਿਓ ਲੜਕੀ, ਮੈਂ ਬਾਸਕਟਬਾਲ ਦੀ ਅਕੈਡਮੀ ਚਲਾ ਰਿਹਾ, ਲੜਕੀਆਂ ਆ ਰਹੀਆਂ, ਕੋਈ ਪ੍ਰੋਬਲਮ ਨਹੀਂ ਇੱਦਾਂ ਦੀ।